ਕਿ ਕਦੇ ਭੁੱਲਿਓ ਨਾ ਹੱਕਾਂ ਲਈ ਲੜਨਾ, ਤੁਸੀਂ ਬਾਬੇ ਰਵਿਦਾਸ ਦਿਓ ਵਾਰਸੋ। ਮੋਹਰੀ ਸੀ ਜਹਾਨ ਉੱਤੇ ਝੂਠ ਤੇ ਪਖੰਡ ਜਦੋਂ, ਉਹ ਜਾਤ ਪਾਤ ਵਾਲੀ ਸੀ ਪਹਾੜੋਂ ਉੱਚੀ ਕੰਧ ਜਦੋਂ, ਉਹ ਮੱਥਾ ਉਦੋਂ ਜੋ ਹਕੂਮਤਾਂ ਨਾਲ ਲਾ ਗਿਆ, ਮੱਥਾ ਉਦੋਂ ਜੋ ਢਨਾਢਾਂ ਨਾਲ ਲਾ ਗਿਆ। ਸੁਣ ਲਵੋ ਉਸ ਖਾਸ ਦਿਓ ਵਾਰਸੋ, ਕਦੇ ਭੁੱਲਿਓ ਨਾ ਹੱਕਾਂ ਲਈ ਲੜਨਾ। ਮੇਰੇ ਬਾਬੇ ਰਵਿਦਾਸ ਦਿਓ ਵਾਰਸੋ, ਕਦੇ ਭੁੱਲਿਓ ਨਾ ਹੱਕਾਂ ਲਈ ਲੜਨਾ। ਮੇਰੇ ਗੁਰੂ ਰਵਿਦਾਸ ਦਿਓ ਵਾਰਸੋ। ਕਿਰਤੀ ਦੇ ਪੁੱਤਰੋ, ਕਿਰਤ ਨਾ ਹੀ ਭੁੱਲਿਓ, ਉਹ ਭੁੱਖੇ ਨੂੰ ਰਜਾਉਣ ਦੀਆਂ ਪਿਰਤਾਂ ਨਾ ਭੁੱਲਿਓ। ਕਿਰਤੀ ਦੇ ਪੁੱਤਰੋ, ਇਹ ਕਿਰਤਾਂ ਨਾ ਭੁੱਲਿਓ, ਭੁੱਖੇ ਨੂੰ ਰਜਾਉਣ ਦੀਆਂ ਪਿਰਤਾਂ ਨਾ ਭੁੱਲਿਓ। ਉਹ ਮਾਣ ਤੁਹਾਡੇ ਉੱਤੇ ਕਰਦਾ ਜਹਾਨ ਐ, ਮਾਣ ਮੱਤੇ ਇਤਿਹਾਸ ਦਿਓ ਵਾਰਸੋ। ਕਦੇ ਭੁੱਲਿਓ ਨਾ ਹੱਕਾਂ ਪਿੱਛੇ ਲੜਨਾ, ਮੇਰੇ ਬਾਬੇ ਰਵਿਦਾਸ ਦਿਓ ਵਾਰਸੋ। ਕਦੇ ਭੁੱਲਿਓ ਨਾ ਹੱਕਾਂ ਪਿੱਛੇ ਲੜਨਾ, ਉਹ ਮੇਰੇ ਗੁਰੂ ਰਵਿਦਾਸ ਦਿਓ ਵਾਰਸੋ। ਜਾਣਦਾ ਜ਼ਮਾਨਾ ਤੁਹਾਡੇ ਜੋਸ਼ ਤੇ ਜਲਾਲ ਨੂੰ, ਜਾਣਦਾ ਜ਼ਮਾਨਾ ਤੁਹਾਡੇ ਜੋਸ਼ ਤੇ ਜਲਾਲ ਨੂੰ। ਓਏ ਰਾਮੇ ਜੈਨਪੁਰੀ ਸਾਂਭ ਰੱਖਿਓ ਵਾਲ ਨੂੰ। ਓਏ ਹੱਥ ਰੱਬ ਨੂੰ ਧਿਆ ਕੇ ਜਿੱਥੇ ਪਾ ਲਿਆ, ਸੋਨਾ ਮਿੱਟੀ ਨੂੰ ਬਣਾਤਾ ਤੁਸੀਂ ਪਾਰਸੋ। ਹੱਥ ਰੱਬ ਨੂੰ ਧਿਆ ਕੇ ਜਿੱਥੇ ਪਾ ਲਿਆ, ਸੋਨਾ ਮਿੱਟੀ ਨੂੰ ਬਣਾਤਾ ਤੁਸੀਂ ਪਾਰਸੋ। ਕਦੇ ਭੁੱਲਿਓ ਨਾ ਹੱਕਾਂ ਪਿੱਛੇ ਲੜਨਾ, ਮੇਰੇ ਬਾਬੇ ਰਵਿਦਾਸ ਦਿਓ ਵਾਰਸੋ। ਕਦੇ ਭੁੱਲਿਓ ਨਾ ਹੱਕਾਂ ਪਿੱਛੇ ਲੜਨਾ, ਮੇਰੇ ਗੁਰੂ ਰਵਿਦਾਸ ਦਿਓ ਵਾਰਸੋ। ਸੋ ਕਿਰਤ ਕਰਨੀ ਜਿਨ੍ਹਾਂ ਨੇ ਸਿਖਾਈ, ਉਹ ਸਾਡੇ ਸਭ ਤੇ ਮਿਹਰਾਂ ਕਰਨ।